ਅਗਰਿੱਧ ਦੇਵ ਨੂੰ ਸੁਪਨ ਦੀ ਪ੍ਰਤੀਤੀ ਹੋਈ, ਗੁਰੂ ਵਾਕਿਆ ਦੋਹਾ। ਅਗਰਿੱਧ ਦੇਵ ਕੋ ਸੁਪਨ ਮੈਂ ਭਰਮ ਉਪਜਿਓ ਜਹ ਰੀਤ। ਅਗਰਿੱਧ ਦੇਵ ਜਿਹੜਾ, ਉਹਨੂੰ ਸੁਪਨ ਦੇ ਵਿੱਚ ਇੱਕ ਭਰਮ ਪੈਦਾ ਹੋ ਗਿਆ, ਕਿਸ ਰੀਤੀ ਨਾਲ ਪੈਦਾ ਹੋਇਆ, ਉਹਦਾ ਜ਼ਿਕਰ ਕਰਦਾ। ਕਹਿੰਦਾ, ਸਿਸ ਤੋਕੂ ਜਹ ਉਪਜੀ ਬੰਧ ਮੋਕਸ਼ ਪ੍ਰਤੀਤ। ਹੇ ਸਿਸ, ਉਸ ਨੂੰ ਬੰਧ ਮੋਕਸ਼ ਦੀ ਜਿਹੜੀ ਨਾ, ਉਹ ਉਹਦੇ ਮਨ 'ਚ ਇੱਕ ਭਰਮ ਪੈਦਾ ਹੋ ਗਿਆ। ਹੁਣ ਉਹ ਕਹਿੰਦਾ, ਜਿੱਦਾਂ ਸੁਪਨ ਦੇ ਵਿੱਚ ਨਦੀਆਂ, ਨਾਲੇ, ਪਹਾੜ, ਮਾਸਟਰ, ਅਧਿਆਪਕ, ਪ੍ਰਿੰਸੀਪਲ, ਧਰਮ ਸ਼ਾਸਤਰ, ਅਧਿਐਨ, ਦੇਸ਼ ਵਿਦੇਸ਼ ਆਦਮੀ ਘੁੰਮਦਾ ਹੈ ਔਰ ਕਰਤਾ ਕਰਮ ਔਰ ਉਹਨਾਂ ਦਾ ਫਲ ਵੀ ਉਹਨੂੰ ਪ੍ਰਤੀਤ ਹੁੰਦਾ ਹੈ। ਉਹਨਾਂ ਸਾਰੇ ਪਦਾਰਥਾਂ ਵਿੱਚ ਉਹਨੂੰ ਸੱਤਿਅਤਾ ਕੀ ਭ੍ਰਾਂਤੀ ਪ੍ਰਤੀਤ ਹੁੰਦੀ ਹੈ, ਸੱਤ ਹੀ ਹੈ ਸਾਰੇ। ਪਰ ਜਦੋਂ ਅੱਖਾਂ ਉਘਾੜਦਾ, ਸਾਰਾ ਕੁਝ ਵਿਨਾਸ਼, ਖਤਮ, ਕੋਈ ਸੱਤ ਚੀਜ਼ ਨਹੀਂ ਹੈ। तथापि स्वप्न के सारे पदार्थ मिथ्या हैं, ਤੈਸੇ ਜਗਤ ਕੇ ਸਾਰੇ ਪਦਾਰਥ ਵੀ ਮਿਥਿਆ ਹੈ। ਇਹਨਾਂ ਵਿੱਚ ਸੱਤਿਅਤਾ ਪ੍ਰਤੀਤ ਜਿਹੜਾ ਉਹ ਭਰਮ ਹੈ। ਭਰਮ ਕਰਕੇ ਸੁਪਨ ਦੇ ਪਦਾਰਥਾਂ 'ਚ ਵੀ ਸੱਤਿਅਤਾ ਪ੍ਰਤੀਤ ਹੁੰਦੀ ਹੈ ਔਰ ਭਰਮ ਕਰਕੇ ਜਾਗਰਤ ਦੇ ਪਦਾਰਥਾਂ 'ਚ ਵੀ ਸੱਤਿਅਤਾ ਪ੍ਰਤੀਤ ਹੁੰਦੀ ਹੈ। ਦੋਹੇ ਵਿੱਚ ਬੰਧ ਮੋਕਸ਼ ਗ੍ਰਹਿਣ ਕਰਨੇ ਤੇ ਸਰਬ ਅਨਾਤਮ ਕਾ ਗ੍ਰਹਿਣ ਹੈ। ਜਿਹੜੇ ਵੀ ਆਤਮਾ ਤੋਂ ਭਿੰਨ ਜਿੰਨੇ ਪਦਾਰਥ ਨੇ ਸਾਰੇ, ਉਹ ਅਨਾਤਮ ਬੰਧਨ ਹੈ, ਅਨਾਤਮ ਪਦਾਰਥ ਹੀ ਹੈ। जैसे तो हाँ, तेरे को हम गुरु प्रतीत होवे हैं, वेद अर्थ का बंध विधातक उपदेश करे हैं, सो तेरे को मिथ्या प्रतीति है। जैसे अगरिद्ध देव को स्वप्न में मिथ्या प्रतीति के विषय गुरु वेद आदिक अनिर्वचनीय उपजे हैं, ਯਾਨੀ ਉਹ ਪੈਦਾ ਨਹੀਂ ਹੋਏ ਪਰ ਸੁਪਨ 'ਚ ਪੈਦਾ ਹੋ ਗਏ ਉਹ। तो तैसे तेरी प्रतीति के विषय मेरे से आद लेके सारे अनिर्वचनीय मिथ्या हैं। ਸਾਰਾ ਕੁਝ ਹੈ ਤਾਂ ਮਿਥਿਆ ਹੀ, ਪਰ ਜਾਗਰਤ ਅਵਸਥਾ ਵਿੱਚ ਜਿਹੜੀਆਂ ਮਿਥਿਆ ਪਦਾਰਥ ਦੇਰ ਤੱਕ ਦਿਸਦੇ ਆ, ਸੁਪਨ ਪਦਾਰਥ ਜਿਹੜੇ ਮਿਥਿਆ ਪਦਾਰਥ ਹੈ ਉਹ ਓਨਾ ਚਿਰ ਰਹਿੰਦੇ ਜਿੰਨੇ ਤੱਕ ਸੁਪਨ ਰਹਿੰਦਾ, ਫਿਰ ਉਹ ਨਾਸ਼ ਹੋ ਜਾਂਦੇ ਆ। सो अगरिद्ध देव का ऐसा स्वप्न हुआ है। एक अगरिद्ध नाम देवता अनादिकाल का निंद्रा में सोवत हुआ स्वप्न को देखता भया। ता स्वप्न में इस पुरुष को ऐसी प्रतीत हुई, मैं चंडाल हूँ, मैं दुखी हूँ, अस्थि मज्जा रुधिर लच्चा त्वचा मांस मेद वीर्य रूप सम धातु में मेरा मुख धन्य है, ਭਰਿਆ ਹੋਇਆ, ਮੁਖ ਭਰਿਆ ਹੈ।
महा घोर भयंकर ਸੱਪ ਹਸਤੀ ਆਦਿਕ से युक्त जो वन ताके ਵਿਖੇ ਮੈਂ ਭ੍ਰਮਣ ਕਰ ਰਹਾ ਹੂੰ। ਬੜੇ ਭਿਆਨਕ ਥਾਵਾਂ ਵਿੱਚ ਮੈਂ ਫਿਰ ਰਿਹਾ। सो देवता भ्रमण करता हुआ ता वन में अनंत स्थान देखता हुआ, ਥਾਂ ਥਾਂ ਤੇ ਘੁੰਮਦਾ ਰਿਹਾ। कहूँ नाना भयंकर प्राणी सन्मुख भक्षण करने को धावन करे। ਸ਼ੇਰ ਵਗੈਰਾ ਵਿਆਘਰ ਕੁੱਤੇ ਨੂੰ ਖਾਣ ਲਈ ਦੌੜਨ, ਹਾਂਜੀ। ਔਰ ਕਿਤੇ ਰਾਧੀ ਰੁਧਿਰ में भरे कुंड में वो गिर पड़े, पानी हाहाकार शब्द करे, ਯਾਨੀ ਉਹ ਪਏ, ਉਹਨੇ ਨਰਕ ਦਾ ਇੱਕ ਰੂਪ ਦੇਖਿਆ। तिन में पड़े प्राणी हाहाकार शब्द कर रहे हैं। कहूँ लोहे के तप्त स्तंभ हैं, तिनसे अंधे बंधे हुए पुरुष रुके हैं। कहूँ ਤਪਤ ਬਾਲੂ ਯੁਕਤ ਮਾਰਗ ਹੋਏ ਕੈ ਨਗਨ ਪਾਦ ਪੁਰਸ਼ ਜਾਵੇ, ਨੰਗੇ ਪੈਰੀਂ ਤੱਤੀ ਰੇਤਾ ਚ ਲੰਘ ਰਿਹਾ। उन पुरुषन को राज भट लोहमय दंडन से ताड़ना करे हैं। ਰਾਜੇ ਦੇ ਲੋਕ ਉਹਨੂੰ ਡੰਡੇ ਮਾਰ ਮਾਰ ਕੇ ਤੱਤੀ ਰੇਤਾ ਦੇ ਵਿੱਚ ਤੋੜਦੇ ਹੈ। ਹਾਂਜੀ।
इस रीति।
इस रीति से नाना जो भयंकर स्थान है, तिनको सो देवता देखता भया, ਦੇਖਦਾ ਦੇਖੇ ਉਹਨੂੰ। कदाचित आप भी अपराध करके स्वप्न में तिन दुखन को प्राप्त होता हो गया। तो कहूँ दिव्य स्थान देखता, ਕਿਤੇ ਉਹ ਮੰਦਰ ਧਰਮਸ਼ਾਲਾ ਵਗੈਰਾ ਉਹ ਸਥਾਨ ਦੇਖਦਾ। तिन स्थान में उत्तम देव विराजे हैं, ਬੜੇ ਬੜੇ ਜਿਹੜੇ ਵੱਡੇ ਦੇਵਤੇ ਆ ਉਹ ਵਿਰਾਜ ਰਹੇ। तिन देवन के दिव्य भोग ਹੈ, ਉਹਨਾਂ ਦੇ ਪਦਾਰਥ ਵੀ ਵੱਖਰੇ ਹੀ ਹੈ। अमृत के दर्शन मात्र में तिनों को तृप्ति रहे हैं। ਇਹ ਕਸ਼ੁਧਾ ਤ੍ਰਿਖਾ ਕੀ ਬਾਧਾ ਤਿਨ ਦੇਵਨ ਕੋ ਹੋਵੇ ਨਹੀਂ। ਪਿਆਸ ਭੁੱਖ ਦੀ ਉਹਨਾਂ ਨੂੰ ਕੋਈ ਮਤਲਬ ਦੁੱਖ ਨਹੀਂ ਹੈਗਾ। ਹਾਂਜੀ। और मलमूत्र रहित जिनका प्रकाशमान शरीर ਹੈ, ਮਲ ਮੂਤਰ ਦਾ ਤਿਆਗ ਨਹੀਂ ਕਰਦੇ ਦੇਵਤੇ ਲੋਕ ਜਿਹੜੇ ਹੈ। उत्तम विमान में स्थित ਹੋਏ ਕੇ कोई देव रमण करे हैं, ਘੁੰਮਦੇ ਫਿਰਦੇ ਹੈ। सो विमान ता देव की इच्छा के अनुसार ਗਮਨ ਕਰੇ ਹੈ। ਜਿੱਧਰ ਨੂੰ ਜੀ ਕਰੇ ਐਨ ਚੱਲ ਵੀ ਚਲੇ ਗਿਆ, ਇੱਧਰ ਚਲੇ ਗਿਆ, ਇੱਛਾ ਅਨੁਸਾਰ ਹੀ, ਬਿਨਾਂ ਕਿਸੇ ਲੋੜ ਕੰਮ ਤੋਂ ਬਿਨਾਂ ਤੁਰੇ ਫਿਰਦੇ। कहूँ रंभा उर्वशी से आद लेके ਅਪਛਰਾ उनके ਸਾਹਮਣੇ ਉਹ ਨ੍ਰਿਤ ਕਰਦੀਆਂ ਨੱਚਦੀਆਂ ਨੇ। तिन्ह के संपूर्ण अंग दोष रहित हैं और संपूर्ण स्त्री गुण युक्त हैं। ਚਲੋ ਪੜ੍ਹੋ।
युक्त है। उत्तम सुगंध जिनके शरीर से काम की प्रकाशक आवे है और कहूँ तिन से देव रमण करे है। और कदाचित आप ही देवता भावुक प्राप्ति होय कै तिन से बहुत काल रमण करे है। और कदाचित तिन अप्सरान में दिव्य स्थान में रमण करता हुआ आकाश मात्र रुधिर मल पूरत जो कुंभ है, तिन बिखे जन्म करे है।
ਮੱਜਨ ਕਰੇ।
ਤਿਨ ਬਿਖੇ ਜਨਮ ਲਿਖਿਆ।
ਗਲਤ ਹੈ, ਮੱਜਨ। ਕੁੰਡਾਂ ਦੇ ਵਿੱਚ ਇਸ਼ਨਾਨ ਕਰਨਾ, ਜਨਮ, ਮੱਜਨ ਕਰੇ।
मज्जन करे है। और एक स्थान में सर्प का अधिपत पुरख स्थित है, ताके आज्ञाकारी अनुचर ताके आगे
ਅਧਿਪਤ ਮਾਨਾ ਧਰਮ ਰਾਜਾ।
अनुचर ताके आगे
ਜਿਹੜੇ ਦੇ ਅਨੁਚਰ ਜਮਦੂਤ ਹੈ।
स्थित है। कितने पुरख को जो अधिपत और ताके अनुचर
ਸੌਮਯ ਰੂਪ ਪ੍ਰਤੀਤ ਹੋਵੇ, ਅੰਮ੍ਰਿਤ ਰੂਪ।
सौम्य रूप प्रतीत होवे है। और कितने पुरख को महा भयंकर रूप प्रतीत होवे है।
ਭਿਅੰਕਰ ਰੂਪ।
और ता बन में स्थित पुरख को कर्म के अनुसार फल देवे है। इस रीति से गंध नाम देवता स्वप्न काल में नाना जो स्थान है तिनको देखता हुआ और कहूँ अन्य स्थान में ब्राह्मण वेद की धुन करे है। और कहूँ या रसाल में उत्तम कर्म करे है। और कहूँ उन्मन दिव्य है, तिनमें पुण्य के निमित्त लोग
ਨਹੀਂ, ਨਹੀਂ, कहूँ उत्तम नदी बहे है।
कहूँ उत्तम नदी बहे है।
तिनमें पुण्य के निमित्त लोग स्नान करे हैं।
और कहूँ ज्ञानवान आचार जन्य शिष्यन को ब्रह्म विद्या का उपदेश करे है। ता ब्रह्म विद्या को प्राप्त होय कै ता बन से निकस जावे है। इस रीति से स्वप्न विखे अघृत नाम देवता खिण मात्र में नाना आश्चर्य रूप पदार्थ ता बन में देखता हुआ और ताको ऐसी प्रतीति स्वप्न में हुई जो मैं अनंत काल का या बन में स्थित हूँ और या बन का कदी उच्छेद होवे नहीं। कदाचित बागवान चार मुखन से नाना बीजन का नाना बीज निकास के वन की उत्पत्ति करे है और जल सिंचन से पालना करे है और कदाचित घोर हास करके मुख से अग्नि निकास के वन का दाह करे है। वन की उत्पत्ति के संग मेरी उत्पत्ति होवे है और वन के दाह संग मेरा दाह होवे है। और
ਸੜ ਗਿਆ, ਜਦ ਜੰਗਲ ਸੜਿਆ ਤਾਂ ਕਹਿੰਦਾ ਮੇਰਾ ਵੀ ਸੜਨਾ ਹੋ ਗਿਆ। ਉਤਪਤੀ ਜਿਹਦੀ ਉਤਪਤੀ ਹੋਈ। ਇਹ ਸਾਰਾ ਕੁਝ ਸੁਪਨੇ 'ਚ ਦੇਖਦਾ ਪਿਆ।
ताके शरीर में वन के बीज रहे हैं, यह प्रतीत स्वप्न वेद के श्रवण से ता अग्नि देवता को स्वप्न ही के हुई। तब बारंबार अपना जन्म मरण सुन के
अग्नि देव ने विचार किया।
ताने विचार किया जो किसी प्रकार से वन के बाहर निकस जाऊं और वन के बाहर नहीं भी निकसूं।
ਉਹ ਸੋਚਦਾ ਵੀ ਮੈਂ ਇਸ ਜੰਗਲ ਵਿੱਚ ਜੋ ਇੰਨਾ ਕੁਝ ਦੇਖਿਆ, ਉੱਪਰ ਵਰਣਨ ਕੀਤਾ, ਜੇ ਇਹ ਕੁਝ ਵਾਪਰਨਾ ਤਾਂ ਕਿਸ ਤਰੀਕੇ ਨਾਲ ਮੈਂ ਇਸ ਜੰਗਲ ਵਿੱਚੋਂ ਨਿਕਲ ਜਾਵਾਂ, किसी प्रकार से वन के बाहर निकल जाऊं। वन के बाहर नहीं भी निकलूं तो भी चंडाल भाव मेरा दूर हो जावे।
और देवता भाव सदा, देव भाव सदा बना रहे, सो और तो कोई उपाव बने नहीं, निकसने का है नहीं। ब्रह्म विद्या के उपदेश करने वाले आचार्य अपने सिख को वन के बाहर निकासे है। यह विचार के आचार्य को स्वप्न काल में ही सो अग्नि देवता प्राप्त हुआ, सो
विधि पूर्वक।
सो विधि पूर्वक प्राप्त हुआ जो वा जो शिष्य ताकू आचार्य देव बानी रूप मिथ्या ग्रंथ उपदेश करता हुआ संस्कृत ग्ਰੰਥ।
शिष्य। ਉੱਥੇ ਸਾਰਾ ਕੁਝ ਮਿਥਿਆ ਸੀ ਤੇ ਵੇਦ ਗੁਰੂ ਵੀ, ਵੇਦ ਵੀ ਮਿਥਿਆ ਸੀਗੇ ਔਰ ਜਿਹੜਾ ਉੱਥੇ ਉਪਦੇਸ਼ ਕਰਨ ਵਾਲਾ ਉਪਦੇਸ਼ਤਾ ਗੁਰੂ ਸੀ, ਉਹ ਵੀ ਮਿਥਿਆ ਸੀ। ਕਹਿੰਦਾ ਇਹ ਸਾਰਾ ਉਹਨਾਂ ਜੰਗਲ ਵੀ ਮਿਥਿਆ, ਉਤਪਤੀ ਮਿਥਿਆ, ਸਭ ਕੁਝ ਦੇਵਤਿਆਂ ਦੀ ਰਿਹਾਇਸ਼ ਮਿਥਿਆ। ਕਹਿੰਦਾ ਸਾਰਾ ਕੁਝ ਮਿਥਿਆ ਉਹਨੇ ਦੇਖਿਆ। मिथ्या आचार्य का मिथ्या शिष्य को मिथ्या संस्कृत ग्रंथ से उपदेश, ग्रंथ के मंगलाचरण।
संस्कृत ग्रंथ जो मिथ्या आचार्यन के मिथ्या सिख को उपदेश किया, ता ग्रंथ को भाखा करके लिखे हैं। संस्कृत ग्रंथ के भाखा करने में मंगल
भाखाकार ने।
भाखाकार ने मंगल करे है। काहे ते मंगल करने ते जो ग्रंथ की समाप्ति के प्रतिबंधन का प्रतिबंधक विघ्न है, तिनों का नाश होवे है।
प्रतिबंधक विघ्न है।
विघ्न नाम पाप का है। पाप ते शुभ कार्य की समाप्ति होवे नहीं, ता पाप का मंगल ते नाश होवे है। और जो पाप रहत होवे, सो भी ग्रंथ के आरंभ में मंगल
अवश्य करे।
काहे ते जो ग्रंथ आरंभ में मंगल नहीं किया होवे, तो ग्रंथकर्ता विखे पुरखन को नास्तिक भ्रांति होए कै ग्रंथ में प्रवृत्ति होवे नहीं।
ਇਹ ਤੁਸੀਂ ਇਹਦੇ ਆਰੰਭ 'ਚ ਵੀ ਪੜ੍ਹਿਆ ਤੇ ਅਧਿਆਤਮ ਪ੍ਰਕਾਸ਼ ਦੇ ਆਰੰਭ 'ਚ ਵੀ ਪੜ੍ਹਿਆ ਸੀ ਕਿ ਮੰਗਲ ਕਿਉਂ ਕਰਨਾ ਜ਼ਰੂਰੀ ਹੈ। ਇੱਕ ਤਾਂ ਇਹ ਭਈ ਜਿਹੜਾ ਗ੍ਰੰਥ ਸ਼ੁਰੂ ਕੀਤਾ, ਇਹਦੀ ਆਪਣੇ ਨਿਰਵਿਘਨ ਸਮਾਪਤੀ, ਔਰ ਦੂਸਰਾ ਉਹਦੇ ਚ ਨਾਸਤਿਕ ਭ੍ਰਾਂਤੀ ਦੀ ਜਿਹੜੀ ਬਿਰਤੀ ਹੈ, ਉਹ ਖਤਮ ਹੋ ਜਾਏ, ਨਾਸਤਿਕ ਭ੍ਰਾਂਤੀ ਪ੍ਰਤੀਤੀ ਨਾ ਹੋਵੇ।
सो मंगल तीन प्रकार का है। एक वस्तु निर्देश स्वरूप है।
निर्देशक रूप है।
एक वस्तु निर्देशक स्वरूप है।
दूसरा नमस्कार।
और दूसरा नमस्कार रूप है। और तीसरा आशीर्वाद रूप है।
ਆਸ਼ੀਰਵਾਦ ਰੂਪ। ਉੱਥੇ ਅਸੀਂ ਪੜ੍ਹਿਆ ਸੀ ਬ੍ਰਹਮ ਦਾ, ਨਿਰਗੁਣ ਦਾ, ਸਰਗੁਣ ਦਾ ਮੰਗਲ, ਆਪਣੇ ਗੁਰੂ ਤੇ ਸਰਸਵਤੀ ਦਾ ਮੰਗਲ ਆਦਿ। ਇੱਥੇ ਨੇ ਤਿੰਨ ਕਹੇ ਨੇ। ਇੱਕ ਤਾਂ ਹੈਗਾ ਬਈ ਉਹ ਮੰਗਲ ਜਿਹੜਾ ਹੈ ਨਾ, ਉਹ ਨਮਸਕਾਰ ਰੂਪ ਹੈ। ਦੂਆ ਜਿਹੜਾ ਹੈ, ਆਸ਼ੀਰਵਾਦ ਰੂਪ ਹੈ। ਪਹਿਲਾ ਜਿਹੜਾ ਉਹ ਵਸਤੂ ਨਿਰਦੇਸ਼ਕ ਮੰਗਲ ਹੈ। ਵਸਤੂ ਨਿਰਦੇਸ਼ਕ ਨੇ ਅਗਾਂਹ ਸਰਗੁਣ ਨਿਰਗੁਣ ਦੋ ਤਰ੍ਹਾਂ 'ਚ ਵੰਡਿਆ ਜਾਣਾ। ਤੋ ਆਹ ਕਹਿੰਦਾ, ਸਰਗੁਣ ਅਥਵਾ ਨਿਰਗੁਣ ਜੋ ਪਰਮਾਤਮਾ ਸੋ ਵਸਤੂ ਕਹੀਐ, ਤਾ ਕੇ ਕੀਰਤਨ ਕਾ ਨਾਮ ਵਸਤੂ ਨਿਰਦੇਸ਼ ਕਹੀਐ।
अपना अथवा सिखन का जो वांछित वस्तु, ताके प्रार्थना का नाम आशीर्वाद रूप मंगल कहे है। सो आपने वांछित का प्रार्थना चतुर्थ दोहे में स्पष्ट है।
ਜਿਹੜੇ ਲਿਖਾਰੀ ਦੀ ਇੱਛਾ ਆ, ਵਕਤਾ ਦੀ ਇੱਛਾ ਆ, ਉਹ ਜਿਹੜਾ ਨਾ ਆਸ਼ੀਰਵਾਦ ਰੂਪ ਮੰਗਲ ਹੈਗਾ ਜੀ। ਤੇ ਕੀਰਤੀ ਨਾਮ ਮੰਗਲ ਵਸਤੂ ਹੈ। ਅਥਵਾ ਸਿੱਖਨ ਜੋ ਵਾਂਛਿਤ ਵਸਤੂ, ਜਿਹੜੀ ਵਸਤੂ ਇੱਛਾ ਚਾਹੁੰਦਾ ਹੈ, ਹਾਂਜੀ, ਉਹਨੂੰ ਆਸ਼ੀਰਵਾਦ ਰੂਪ ਮੰਗਲ ਕਹੀਐ।
सिख के इसका प्रार्थना पंचम दोहे में स्पष्ट है। गणेश और देवी को ईश्वरता पुराण में प्रसिद्ध है, याते अनीश्वर का चिंतन नहीं। और पुराण में गणेश का जो जन्म है, सो जीव की न्याई कर्म फल का नहीं, किंतु राम कृष्णादिकन की न्याई भगत जन्य भगत जन के अनुग्रह वास्ते परमात्मा का ही अविरत भाव होवे है। यह व्यास भगवान का परम अभिप्राय है। या स्थान में यह रहस्य है। परमार्थ दृष्टि से जीव भी परमात्मा से भिन्न नहीं, परंतु जन्म मरणादिक बंध का आत्मा विखे जो अध्यास, सो जीव का जीवपना है। सो जन्मादिक बंध गणेशादिकन को आत्मा से प्रतीत होवे नहीं, न्याते जीव नहीं। इस रीति से गणेशादिकन को ईश्वरता है। याते ग्रंथ के आरंभ में तिनों का चिंतन योग्य है।
योग्य है। करना चाहिए।
नाना रूप ईश्वर का जो कथन है, सो सर्व को ईश्वरता
द्योतन करे।
द्योतन करने वास्ते है। और ईश्वर भगत और गुर भगत।
ਈਸ਼ਵਰ ਭਗਤੀ। ਇੱਥੇ ਇੱਕ ਫਰਕ ਹੈ, ਜਿਹੜਾ ਹਿੰਦੀ ਦੀ ਸਿਹਾਰੀ ਹੈ ਨਾ, ਉਹਨੇ ਅੱਧੀ ਮਾਤਰਾ ਬੋਲਣੀ ਈਸ਼ਵਰ ਭਗਤੀ, ਤੇ ਪੰਜਾਬੀ ਵਿੱਚ ਤੱਤੇ ਦੀ ਸਿਹਾਰੀ ਜਿਹੜੀ ਨਹੀਂ ਬੋਲਦੀ, ਸਾਇਲੈਂਟ ਰਹਿੰਦੀ। ਮੈਂ ਦੱਸਿਆ ਸੀ ਨਾ ਵੀ, ਹਾਂਜੀ, ਤੇਰੀ ਭਗਤੀ, ਤੇਰੀ ਭਗਤੀ। ਉੱਥੇ ਅਸੀਂ ਹਿੰਦੀ ਰੂਪ ਚ ਲਵਾਂਗੇ ਤਾਂ ਉਹਦਾ ਅਰਥ ਸਪਸ਼ਟ ਹੋਗਾ, ਨਹੀਂ ਤਾਂ ਤੇਰੀ ਭਗਤ, ਤੇਰੀ ਭਗਤ ਦਾ ਮਤਲਬ ਤੇਰੇ ਭਗਤੀ ਕਰਨ ਵਾਲੇ, ਤੇਰੇ ਭਗਤ ਜਿਹੜੇ ਨੇ ਉਹ। ਇੱਥੇ ਉਹਨਾਂ ਦੀ ਗੱਲ ਨਹੀਂ, ਇੱਥੇ ਭਗਤੀ ਦੀ ਗੱਲ ਹੈ ਜੀ।
और ईश्वर भक्ति और गुरु भक्ति विद्या की प्राप्ति का मुख्य साधन है। इस अर्थ को भी द्योतन करने द्योतन करने वास्ते है।
द्योतन करने वास्ते है।
अथ निर्गुण वस्तु निर्देशक रूप मंगल दोहरा। ਜਾਂ ਵਿਭੂ ਸਤ ਪ੍ਰਕਾਸ਼ ਤੇ ਪ੍ਰਕਾਸ਼ਤ ਪ੍ਰਕਾਸ਼ਤ ਰਵੀ ਚੰਦ।
ਰਵੀ ਚੰਦ। ਜਿਹੜਾ ਵਿਭੂ ਮਾਨੇ ਵਿਆਪਕ ਹੈ, ਸਤਿ ਪ੍ਰਕਾਸ਼ ਤੇ। ਭਗਵਾਨ ਈਸ਼ਵਰ ਬ੍ਰਹਮ ਜਿਹੜਾ ਸਤਿ ਰੂਪ ਪ੍ਰਕਾਸ਼ ਰੂਪ ਤੇ ਵਿਭੂ ਮਾਨੇ ਵਿਆਪਕ ਹੈ ਸਾਰੇ ਥਾਈਂ। ਔਰ ਰਵੀ ਸੂਰਜ ਨੂੰ ਤੇ ਚੰਦਰਮਾ ਨੂੰ ਉਹ ਪ੍ਰਕਾਸ਼ ਕਰ ਰਿਹਾ। ਗੁਰੂ ਨਾਨਕ ਪਾਤਸ਼ਾਹ ਨੇ ਬਚਨ ਕੀਤਾ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚੰਦ। ਇਹ ਵੀ ਆਜ਼ਾਦ ਨਹੀਂ ਹੈ ਵੀ ਕਿਸੇ ਦੇ ਕੰਟਰੋਲ ਵਿੱਚ ਹੈ। ਸੂਰਜ ਵੀ ਕਿਸੇ ਦੀ ਸੱਤਾ ਨਾਲ ਤੁਰਿਆ ਫਿਰਦਾ, ਇਹ ਵੀ ਸੱਤਾ ਲੈਂਦਾ। ਕਹਿੰਦਾ ਪ੍ਰਕਾਸ਼ ਰਵੀ ਚੰਦ, ਉਹ ਵਿਭੂ ਵਿਆਪਕ ਜਿਹੜਾ ਸਤ ਸਰੂਪ ਪਰਮੇਸ਼ਰ ਹੈ, ਉਹ ਚੰਦਰਮਾ ਤੇ ਸੂਰਜ ਨੂੰ ਵੀ ਪ੍ਰਕਾਸ਼ ਕਰ ਰਿਹਾ ਹੈ।
ਸੋ ਸਾਖੀ ਮੋ ਬੁੱਧ ਕੋ ਸੁਧ ਰੂਪ ਆਨੰਦ।
ਕਹਿੰਦੇ ਜਿਹੜਾ ਉਹ ਬ੍ਰਹਮ ਵਿਭੂ ਵਿਆਪਕ ਅਸੀਂ ਗਿਣਤੀ ਕੀਤੀ ਹੈ, ਉਹੀ ਕਹਿੰਦਾ ਮੇਰਾ ਸਾਖੀ ਰੂਪ ਹੈ। ਉਹ ਮੇਰੀ ਬੁੱਧੀ ਨੂੰ ਸ਼ੁੱਧ ਰੂਪ ਕਰਕੇ ਔਰ ਆਨੰਦ ਦੀ ਪ੍ਰਾਪਤੀ ਕਰਾਉਣ ਵਾਲਾ ਹੈ, ਭਾਵ ਉਸੇ ਕਰਕੇ ਮੈਨੂੰ ਆਨੰਦ ਦੀ ਪ੍ਰਾਪਤੀ ਹੈ।
ਅਥ ਸਰਗੁਣ ਵਸਤੂ ਨਿਰਦੇਸ਼ਕ ਮੰਗਲ ਦੋਹਰਾ। ਨਾਮੇ ਨਾਸੇ ਬਿਘਨ ਸਮੂਲ ਤੇ ਸ਼੍ਰੀ ਗਣਪਤ ਕੋ ਨਾਮ।
ਜਿਹੜਾ ਗਣਪਤ ਮਾਨਾ ਗਣੇਸ਼ ਦਾ ਨਾਂ ਆ। ਗਣੇਸ਼ ਕਹਿੰਦੇ ਸ਼ਿਵ ਜੀ ਬ੍ਰਹਮਾ ਦਾ, ਪਾਰਵਤੀ ਦਾ ਪੁੱਤਰ ਹੈ ਔਰ ਸ਼ਿਵ ਜੀ ਤੇ ਪਾਰਵਤੀ ਦਾ ਪੁੱਤਰ ਹੈ। ਇਹ ਦੇਵਤਿਆਂ ਦਾ ਪ੍ਰਧਾਨ ਹੈ। ਇਹਨੂੰ ਚੇਤੇ ਕਰਨ ਦੇ ਨਾਲ ਸਮੂਲ ਸੰਪੂਰਨ ਜਿਹੜੇ ਹੈ ਉਹ ਵਿਘਨ ਜਿਹੜੇ ਹੈ, ਸਮੂਲ ਤੇ ਮਾਨਾ ਸੰਪੂਰਨ, ਸਮੂਲ ਸਾਰੇ ਵਿਘਨ ਜਿਹੜੇ ਆ ਉਹ ਨਾਸ ਹੋ ਜਾਂਦੇ ਆ। ਸ਼੍ਰੀ ਗਣਪਤ ਕੋ ਨਾਮ, ਗਣੇਸ਼ ਦਾ ਨਾਮ ਲਿਆ ਸੰਪੂਰਨ ਜਿਹੜੇ ਦੁੱਖ ਕਲੇਸ਼ ਹੈਗੇ ਆ ਉਹ ਖਤਮ ਹੋ ਜਾਂਦੇ ਆ।
ਜਾ ਚਿੰਤਨ ਬਿਨ ਹੈ ਨਹੀਂ ਦੇਵਨ ਕੂ ਕੇ ਕਾਮ।
ਕਿਉਂਕਿ ਦੇਵਤਿਆਂ ਦਾ ਮੁਖੀ ਆ ਉਹ। ਕਹਿੰਦੇ ਜਿਹਦੇ ਚਿੰਤਨ ਤੋਂ ਬਿਨਾਂ, ਭਗਵਾਨ ਗਣੇਸ਼ ਦੇ ਚਿੰਤਨ ਤੋਂ ਬਿਨਾਂ ਕਹਿੰਦੇ ਦੇਵਤਿਆਂ ਦੇ ਪੂਰੇ ਕੰਮ ਨਹੀਂ ਹੁੰਦੇ। ਭਾਵ ਦੇਵਤਿਆਂ ਦਾ ਪ੍ਰਧਾਨ ਜਿਹੜਾ ਉਹ ਕੰਮ ਨਹੀਂ ਕਰਦਾ, ਨਹੀਂ ਹੁੰਦਾ।
त्रिपुर बध में यह वार्ता प्रसिद्ध है। अथ नमस्कार रूप मंगल। सोरठा। असुरन को संहार लक्ष्मी पार्वती पति।
ਜਿਹੜਾ ਪਾਰਵਤੀ ਦਾ ਪਤੀ ਭਗਵਾਨ ਸ਼ਿਵ ਸ਼ੰਕਰ ਹੈ, ਲਕਸ਼ਮੀ ਦਾ, ਉਹ ਰਾਖਸ਼ਾਂ ਨੂੰ ਖਤਮ ਕਰਨ ਵਾਲਾ, ਭਾਵ ਰਾਖਸ਼ਾਂ ਦਾ ਕਲਿਆਣ ਕਰਦਾ, ਮਾਰਦਾ ਉਹਨਾਂ ਨੂੰ। ਤਿਨਹਿ ਪ੍ਰਣਾਮ ਹਮਾਰ, ਮੈਂ ਉਸ ਰਾਖਸ਼ਾਂ ਦੇ ਉੱਤੇ ਪ੍ਰਹਾਰ ਕਰਨ ਵਾਲੇ ਭਗਵਾਨ ਸ਼ਿਵ ਸ਼ੰਕਰ ਦਾ ਮੈਂ ਬਾਰ-ਬਾਰ ਪ੍ਰਣਾਮ ਕਰਨ ਦਾ ਇਜ਼ਹਾਰ, ਹਮਾਰ ਲਿਖਿਆ, ਮੈਂ ਹਮਾਰਾ ਨਮਸਕਾਰ ਕਰਦਾ ਹਾਂ। ਭਜਤਨ ਕੋ ਸੰਤ ਕੋ, ਉਹ ਜਿਹੜੇ ਭਜਨ ਕਰਦੇ ਹੈ ਉਹਨਾਂ ਨੂੰ, ਸੰਪੂਰਨ ਜਿਹੜੇ ਸੰਤ ਲੋਕ ਜਿਹਦਾ ਭਜਨ ਕਰਦੇ ਹੈ, ਮੇਰੀ ਉਹਨਾਂ ਨੂੰ ਨਮਸਕਾਰ ਹੈ।
ਅਥ ਸਰਵਾਂਛਿਤ ਪ੍ਰਾਰਥਨ ਰੂਪ ਆਸ਼ੀਰਵਾਦ ਮੰਗਲ ਦੋਹਰਾ।
ਸਵੈਵਾਂਛਿਤ, ਅਥ ਸਵੈਵਾਂਛਿਤ ਪ੍ਰਾਰਥਨਾ ਰੂਪ, ਇੱਛਾ ਦੀ ਪ੍ਰਾਪਤੀ ਵਾਸਤੇ ਜਿਹੜੀ ਵਾਸਨਾ ਰੂਪ ਜਿਹੜੀ ਇੱਛਾ ਪ੍ਰਗਟ ਕਰਦਾ, ਕਹਿੰਦਾ ਆ ਜਾ ਸ਼ਕਤੀ ਕੀ ਸ਼ਕਲ ਹੈ, ਜਿਸ ਆਦ ਪ੍ਰਭੂ ਦੀ ਸ਼ਕਤੀ ਨੂੰ ਲੈ ਕਰਕੇ, ਸ਼ਿਵਾਂ ਦੀ ਸ਼ਕਤੀ ਨੂੰ ਲੈ ਕਰਕੇ ਆਦਮੀ ਸ਼ਕਤੀ ਪ੍ਰਾਪਤ ਕਰਦਾ। ਕਰੇ ਈਸ ਜੈ ਸਾਜ, ਉਹ ਈਸ਼ਵਰ ਜਿਹੜਾ ਈਸ਼ਵਰ ਰੂਪ ਹੈ, ਸਾਰੇ ਸੰਸਾਰ ਦੀ ਸਾਜਨਾ ਕਰਦਾ ਹੈ। ਮੇਰੀ ਬਾਣੀ ਮੇਂ ਬਸੋ, ਐਸੇ ਪ੍ਰਭੂ ਈਸ਼ਵਰ ਮੇਰੀ ਬਾਣੀ ਦੇ ਵਿੱਚ ਵਸੋ। ਗ੍ਰੰਥ ਸਿੱਧੀ ਕੇ ਕਾਸ, ਜਿਹੜਾ ਮੈਂ ਗ੍ਰੰਥ ਲਿਖਣ ਲੱਗਾ ਇਹ ਸਿੱਧ ਹੋ ਜਾਏ। ਭਾਵ ਇਸ ਵਾਸਤੇ ਮੈਂ ਤੁਹਾਨੂੰ ਵਾਂਛਿਤ ਫਲ ਜਿਹੜੇ ਮੇਰੇ ਮਨ ਦੀ ਇੱਛਾ ਨੂੰ ਪੂਰੀ ਕਰਨ ਵਾਸਤੇ ਅਰਾਧਦਾ ਹਾਂ।
ਅਥ ਸਿੱਖ ਬਾਂਛਿਤ ਪ੍ਰਾਰਥਨ ਰੂਪ ਆਸ਼ੀਰਵਾਦ ਦੋਹਰਾ। ਬੰਦ ਹਰਨ ਸੁਖ ਕਰਨ ਸ੍ਰੀ ਦਾਦੂ ਦੀਨ ਦਿਆਲ।
ਦਾਦੂ ਜੀ ਜੋ ਦੀਨ ਦਿਆਲ ਨੇ, ਕਹਿੰਦੇ ਉਹ ਹਰੀ ਪਰਮਾਤਮਾ ਜਿਹੜਾ ਸ੍ਰੀ ਸਭ ਤੋਂ ਵੱਡਾ, ਸ਼੍ਰੇਸ਼ਟ, ਉੱਤਮ, ਸੰਸਾਰ ਦੇ ਸਾਰੇ ਜੀਵਾਂ ਦੇ ਬੰਧਾਂ ਨੂੰ, ਅਨਾਤਮ ਬੰਧਨਾਂ ਨੂੰ ਹਰਨ ਵਾਲਾ, ਨਾਸ਼ ਕਰਨ ਵਾਲਾ ਔਰ ਸੁਖ ਕਰਨ, ਆਤਮਿਕ ਸੁੱਖ ਦੀ ਪ੍ਰਾਪਤੀ ਕਰਾਉਣ ਵਾਲਾ ਹੈ।
ਪਠੇ ਸੁਨੇ ਜੋ ਗ੍ਰੰਥ ਯਹ, ਤਾ ਕੇ ਹਰਹੁ ਜੰਜਾਲ।
ਕਹਿੰਦੇ ਜਿਹੜਾ ਵੀ ਬੰਦਾ ਇਸ ਗ੍ਰੰਥ ਨੂੰ ਪੜ੍ਹੇਗਾ ਵਾ ਸੁਣੇਗਾ, ਉਹਦੇ ਸੰਪੂਰਨ ਜੰਜਾਲ ਜਿਹੜੇ ਬੰਧਨ ਹੈ, ਹਾਂਜੀ, ਉਹ ਸਾਰੇ ਹਰੋ, ਨਾਸ਼ ਹੋ ਜਾਣਗੇ।
ਅਥ ਵੇਦਾਂਤ ਸ਼ਾਸਤਰ ਕਰਤਾ ਆਚਾਰੀਅਨ ਕੂ ਨਮਸਕਾਰ।
ਹੁਣ ਕਹਿੰਦੇ ਜਿਹੜਾ ਵੇਦਾਂਤ ਸ਼ਾਸਤਰ ਦਾ ਕਰਤਾ ਆਚਾਰੀਆ ਹੈ ਨਾ, ਜਿਹਨੇ ਰਚਿਆ, ਉਹਨੂੰ ਨਮਸਕਾਰ ਕਰਦੇ।
ਕਬਿੱਤ। ਵੇਦਬਾਦ ਬ੍ਰਿਛ ਬਨ ਭੇਦਬਾਦੀ ਵਾਯੂ ਆਏ।
ਕਹਿੰਦੇ ਵੇਦਵਾਦ, ਵੇਦਾਂ ਦੇ ਵਿੱਚ ਜਿਹੜਾ ਵਾਦ ਵਿਵਾਦ ਹੈ, ਉਹ ਜੰਗਲ ਦਾ ਬ੍ਰਿਛ ਹੈ ਇੱਕ ਕਿਸਮ ਦਾ, ਔਰ ਭੇਦਵਾਦੀ ਹਵਾ ਜਿਹੜੀ ਹੈ, ਉਹ ਜ਼ੋਰ ਨਾਲ ਵਗਦੀ ਆਉਂਦੀ ਹੈ।
ਪਕਰ ਹਲਾਏ ਕ੍ਰਿਆ ਕੰਟਕ ਅਪਸਾਰ ਕੈ।
ਉਹ ਪੂਰੀ ਤਰ੍ਹਾਂ ਦਰਖਤ ਨੂੰ ਹਿਲਾਉਂਦੀ ਹੈ, ਉਹਦੇ ਪੱਤੇ, ਉਹਦੀ ਟਾਹਣੀਆਂ, ਉਹਦੇ ਕੰਡੇ ਜਿਹੜੇ ਉਹ ਕੰਡੇ ਥੱਲੇ ਡਿੱਗ ਜਾਂਦੇ ਹੈ।
ਸਰਲ ਸੋ ਸੁੱਧ ਸਿੱਖ ਕੰਜ ਪੁਨ ਤੋਰ ਕੇ।
ਜਿਹੜੇ ਸਰਲ ਸੁਭਾਅ ਦੇ ਸ੍ਰੇਸ਼ਟ ਉੱਤਮ ਸ਼ਿਸ਼ ਭਗਤ ਹਨ, ਉਹ ਕੰਜ ਕਮਲ ਫੁੱਲ ਪੁਨਹ ਤੋਰ ਗਿਰ, ਕਹਿੰਦੇ ਜਿਸ ਤਰ੍ਹਾਂ ਕਮਲ ਫੁੱਲ ਨੂੰ ਤੋੜ ਕੇ ਸੁੱਟ ਦਿਓ, ਇਸ ਤਰ੍ਹਾਂ ਉਹਨਾਂ ਕੰਡਿਆਂ ਨੂੰ ਖਤਮ ਕਰ ਲੈਂਦੇ ਹੈ।
ਸੂਲਨ ਮੈਂ ਫਿਰਤ ਫਿਰਤ ਫੇਰ ਫਾਰ ਕੇ।
ਉਹ ਕੰਡਿਆਂ ਦੇ ਵਿੱਚ ਫਿਰਦੇ ਆ, ਪਰੰਤੂ ਸਾਰੇ ਕੰਡੇ ਕੁੰਡੇ ਉਹਨਾਂ ਨੂੰ ਖਤਮ ਕਰ ਦਿੰਦੇ, ਨਸ਼ਟ ਕਰ ਦਿੰਦੇ ਆ।
ਪੇਖ।
ਪੇਖ।
ਸੁੱਧ ਲਿਖਿਆ।
ਪੇਖ।
ਪੇਖੀ ਸੋ ਪਾਠਕ।
ਪੇਖੀ ਸੋ ਪਾਠਕ।
ਭਗਵਾਨ ਜਾਨ ਅਨੁਚਿਤ।
ਜਾਨ ਅਨੁਚਿਤ।
ਅੰਕ ਮੈਂ ਉਠਾਏ ਧਿਆਏ ਵਿਆਸ ਰੂਪ ਧਾਰ ਕੇ। ਕਹਿੰਦਾ ਪੇਖੀ ਜੋ ਪਾਠਕ, ਜਿਹੜੇ ਪਾਠਕ ਪੜ੍ਹਨ ਵਾਲੇ ਸੀ, ਵੇਦ ਰੂਪੀ ਜੰਗਲ ਬਹੁਤ ਜ਼ਿਆਦਾ ਮਤਲਬ ਕਠਿਨ ਹੈ। ਉਹ ਕਹਿੰਦੇ ਇਹਨਾਂ ਨੂੰ ਦੇਖ ਕਰਕੇ ਬਾਣ ਜਾਨ ਅਨੁਚਿਤ, ਜਿਹੜੀ ਅਨੁਚਿਤ ਠੀਕ ਵਧੀਆ ਬਾਣੀ ਸੀ, ਇਹਨੂੰ ਸ੍ਰੇਸ਼ਟ ਬਾਣੀ ਨੂੰ ਜਾਣ ਕਰਕੇ ਵੇਦਾਂ ਦੀ ਬਾਣੀ ਨੂੰ ਉਹ ਕੀ ਕੀਤਾ? ਅੰਕ ਮੈਂ ਉਠਾਏ ਧਿਆਏ, ਉਹਨਾਂ ਨੇ ਆਪਣੇ ਹਿਰਦੇ 'ਚ ਇਸ ਗੱਲ ਨੂੰ ਪੈਦਾ ਕੀਤਾ ਔਰ ਧਿਆਇਆ ਵਿਆਸ ਰੂਪ ਧਾਰ ਕੇ। ਭਾਵ ਜਿਹੜਾ ਵੇਦਾਂਤ ਹੈ, ਉਹ ਵੇਦ ਵਿਆਸ ਨੇ ਰਚਿਆ। ਇਹ ਸਾਡੇ ਸੰਸਾਰੀ ਲੋਕਾਂ ਦੇ ਬੰਧਨ ਵਿੱਚ ਬੰਧੇ ਹੋਏ ਔਰ ਜਿਹੜੇ ਇਹ ਮਤਲਬ ਕੰਟਕ ਪਸਾਰ, ਨਾਨਾ ਪ੍ਰਕਾਰ ਦੀਆਂ ਇੱਛਾਵਾਂ, ਆਸਾਂ, ਮਨਸਾ, ਤ੍ਰਿਸ਼ਨਾ ਵਗੈਰਾ ਜਿਹੜੀਆਂ ਕੰਟਕ ਰੂਪ ਹਨ, ਬੰਧਨ ਰੂਪ ਹਨ, ਮੁਕਤੀ ਦੇ ਵਿੱਚ ਦੁਖਦਾਇਕ ਨੇ, ਉਹਨਾਂ ਨੂੰ ਨਾਸ਼ ਕਰਨ ਵਾਸਤੇ ਭਗਵਾਨ ਵੇਦ ਵਿਆਸ ਨੇ ਇਹ ਵੇਦਾਂ ਦਾ, ਵੇਦਾਂਤ ਮਤ ਦਾ ਉਹਨਾਂ ਨੇ ਪ੍ਰਚਾਰ ਕੀਤਾ।
ਸੂਤਰ ਕੋ ਬਨਾਏ ਜਾਲ ਬਨ ਕੋ ਵਿਭਾਗ ਕੀਨੋ।
ਕਹਿੰਦੇ ਫਿਰ ਜਿਹੜੇ ਵੇਦ ਸ਼ਾਸਤਰ ਦੇ ਸੂਤਰ ਹੈ, ਉਹਨਾਂ ਨੂੰ ਬਣਾ ਕਰਕੇ ਇੱਕ ਜਾਲ ਤਿਆਰ ਕਰ ਲਿਆ।
ਬਨ ਕੋ ਵਿਭਾਗ, ਜੰਗਲ ਨੂੰ ਦੋ ਹਿੱਸਿਆਂ 'ਚ ਵੰਡ ਲਿਆ, ਕਰ ਲਿਆ ਉਹਨੇ।
ਕਰਤ ਪ੍ਰਣਾਮ ਤਾਹੇ ਨਿਸ਼ਚਲ ਪੁਕਾਰ ਕੈ।
ਹਾਂ, ਕਹਿੰਦੇ ਮੈਂ ਐਸੇ ਵੇਦ ਵਿਆਸ ਭਗਵਾਨ ਨੂੰ, ਜਿਹਨੇ ਆਪਣੇ ਭਗਤਾਂ ਸ਼ਿਸ਼ਾਂ ਦੇ ਸਾਰੇ ਉਹ ਵੇਦ ਬੰਧਨ ਰੂਪੀ ਜਿਹੜੇ ਕੰਟਕ ਕੰਡੇ ਸੀ, ਉਹਨਾਂ ਚੋਂ ਕੇ ਸਾਫ਼ ਸਪਸ਼ਟ ਜਿਹੜਾ ਰਾਹ ਦਿੱਤਾ, ਮੇਰੀ ਉਹਨੂੰ ਨਮਸਕਾਰ ਹੈ।
ਬਸ, ਬਸ।
578, 403, 100।